ਬਾਬਾ ਚੰਨਣ ਦਾਸ ਜੀ ਔਰ ਮੇਰੇ ਵੀਰ ਬਲਕਾਰ ਸਿੰਘ ਜੀ, ਜਿਨ੍ਹਾਂ ਨੇ ਇੱਥੇ ਲਿਆ ਕੇ ਬਾਬਾ ਜੀ ਦੇ ਦਰਸ਼ਨ ਔਰ ਪਿੰਡ ਵਾਸੀਆਂ ਦੇ ਦਰਸ਼ਨ ਕਰਾਏ। ਕਿਉਂਕਿ ਵੀਰੋ, ਬਲਕਾਰ ਸਿੰਘ ਨੇ ਬੜੇ ਵਿਸਤਾਰ ਦੇ ਵਿੱਚ ਬੋਲਿਆ, ਇੱਕ ਭਲਵਾਨ ਪੈਦਾ ਕਰਨ ਵਾਸਤੇ ਬਹੁਤ ਜ਼ੋਰ ਲੱਗਦਾ, ਕਿਉਂਕਿ ਪਿੱਛੇ ਤੁਸਾਂ ਦੇਖਿਆ, ਪਿੰਡ ਵਾਲੇ ਭਲਵਾਨ ਨੂੰ ਘਿਓ ਦਿੰਦੇ ਨੇ ਇਕੱਠਾ ਕਰਕੇ ਵੀ ਸਾਡੇ ਪਿੰਡ ਦਾ ਨਾਂ ਉੱਚਾ ਕਰੇ। ਕਿਉਂਕਿ ਮੇਰਾ ਪਿੰਡ ਜਿਹੜਾ ਆਪਣਾ ਦਾਰਾ ਸਿੰਘ ਸੀ, ਉਹਦੇ ਨਾਲ ਆ, ਧਰਮੂ ਚੱਕ ਉਹਦਾ ਪਿੰਡ ਸੀ। ਔਰ ਜੇ ਉਹਨਾਂ ਨੇ ਨਾਂ ਦੇਸ਼ ਦਾ ਉੱਚਾ ਕੀਤਾ, ਇੱਕ ਭਲਵਾਨ ਬਣ ਕੇ ਦਾਰਾ ਸਿੰਘ ਨੇ 500 ਕੁਸ਼ਤੀ ਲੜੀ ਸੀ, ਕਦੀ ਵੀ ਨਹੀਂ ਹਾਰਿਆ। ਤੇ ਆਪਾਂ ਲੋਕਾਂ ਨੂੰ ਵੀ ਇੱਕ ਪਹਿਲਾ ਦਾਰਾ ਦੁਲਚੀਪੁਰੀਆ ਸੀ, ਤੇ ਦਾਰੇ ਤੇ ਦਾਰਾ ਹੁਣ ਨਹੀਂ ਪਤਾ ਲੱਗਾ, ਉਹ ਵੀ ਬਹੁਤ ਤਗੜਾ ਪਹਿਲਵਾਨ ਸੀ। ਅਸੀਂ ਆਪਣੇ ਪਿੰਡ ਦੇ ਵਿੱਚ ਇੱਕ ਮੀਆਂਵਿੰਡ ਲਾਗੇ ਪਿੰਡ ਸੀ ਦੇਲਾਂਵਾਲ, ਉੱਥੋਂ ਦਾ ਪ੍ਰਧਾਨ ਪਾਲਿਆ ਸੀ। ਘਰ ਘਰ ਘਿਓ ਇਕੱਠਾ ਕਰਕੇ ਪੀਪਿਆਂ ਦਾ ਦਿੰਦੇ ਹੁੰਦੇ ਵੀ ਸਾਡੇ ਇਲਾਕੇ ਦਾ ਨਾਂ ਉੱਚਾ ਕਰਦਾ। ਤੁਸੀਂ ਵੀ ਮੇਰੇ ਵੱਲੋਂ ਬੇਨਤੀ ਆ, ਜਦੋਂ ਮੈਂ ਛੋਟੇ ਛੋਟੇ ਬੱਚੇ ਘੁਲਦੇ ਦੇਖੇ ਔਰ ਇਹਨਾਂ ਦਾ ਉਤਸ਼ਾਹ ਦੇਖਿਆ, ਇਹਨਾਂ ਬੱਚਿਆਂ ਨੂੰ ਆਪਾਂ ਸੰਭਾਲ ਲਈਏ, ਕੋਈ ਇਹ ਸਾਡੇ ਦੇਸ਼ ਦਾ ਭਵਿੱਖ ਆ। ਜਦੋਂ ਸਵੇਰੇ ਅਖਬਾਰ ਪੜ੍ਹੀ ਦੀ ਆ, ਕਿਸੇ ਦੀ ਲੱਤ 'ਚ ਟੀਕਾ ਲੱਗਾ ਹੁੰਦਾ, ਕਿਸੇ ਦੀ ਬਾਂਹ 'ਚ ਟੀਕਾ ਲੱਗਾ ਹੁੰਦਾ, ਬੱਚਾ ਤੁਰ ਜਾਂਦਾ। ਉਸ ਮਾਂ ਪਿਓ ਨੂੰ ਪਤਾ ਬੱਚਾ ਕਿੱਧਰ ਆ, ਕਿਹਦਾ ਜਿਹਦਾ ਤੁਰਿਆ। ਵੀਰੋ, ਇੱਕ ਤੁਸੀਂ ਪ੍ਰਣ ਕਰ ਲਓ, ਇਹਨਾਂ ਬੱਚਿਆਂ ਨੂੰ ਉਤਸ਼ਾਹ ਦਿਓ, ਇਹਨਾਂ ਦੀ ਜਵਾਨੀ ਸੰਭਾਲੋ। ਜਿਹੜਾ ਆਉਣਾ ਭਵਿੱਖ ਆ ਪੰਜਾਬ ਦਾ, ਉਹ ਬਹੁਤ ਮਾੜਾ ਇਸ ਵੇਲੇ। ਗਲਤ ਰਸਤਿਆਂ ਤੇ ਚੱਲ ਪਏ, ਇੱਕ ਪਾਸੇ ਨਹੀਂ ਚੱਲੇ, ਚਿੱਟੇ ਵੱਲ ਚੱਲੇ, ਗੈਂਗਸਟਰਾਂ ਚੱਲ ਪਏ, ਹਰ ਪਾਸੇ ਸਾਡੀ ਨੌਜਵਾਨੀ ਜਿਹੜੀ ਬਰਬਾਦ ਹੋ ਗਈ ਆ। ਪੰਜਾਬ ਦਾ ਤਿੰਨ ਵਾਰਾਂ ਚਾਰ ਵਾਰਾਂ ਘਾਣ ਹੋਇਆ, ਪਹਿਲੋਂ ਨਕਸਲਬਾੜੀਆਂ 'ਚ ਹੋਇਆ, ਫਿਰ ਅੱਤਵਾਦ 'ਚ ਹੋਇਆ, ਹੁਣ ਨਸ਼ਿਆਂ ਦੇ ਵਿੱਚ ਹੋਇਆ। ਇਹ ਜਿਹੜਾ ਪੰਜਾਬ ਆ, ਸਾਡੇ ਇਲਾਕੇ 'ਚ ਅੰਮ੍ਰਿਤਸਰ ਵੀ।